ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਚਾ ਰਾਤ ਚੌਗੁਣੀ ਤਰੱਕੀ ਬਖਸ਼ੇ। ਮੇਰੀ ਵੀਡੀਓ ਬਣਾਉਣ ਦਾ ਅੱਜ ਮਕਸਦ ਇਹ ਸੀ ਕਿ ਅੱਜ ਮੈਂ ਇੱਕ ਵੱਖਰਾ ਜਿਹਾ ਬੋਲਣਾ ਚਾਹੁੰਦੀ ਹਾਂ, ਕਿਉਂਕਿ ਜਿਹੜੇ ਮਜ਼੍ਹਬੀ ਸਿੱਖ ਹੈ ਨਾ, ਸਿੱਖ ਹੈ ਵੈਸੇ ਜਿਹੜੇ ਸਿੱਖ ਹੈਗੇ ਸਿੱਖ ਵੀ ਹੈ, ਪਰ ਕਈ ਮਜ਼੍ਹਬੀ ਇਹੋ ਜਿਹੇ ਆ ਜਿਹੜੇ ਹੁਣ ਬਾਹਰ ਕੈਨੇਡਾ ਚਲੇ ਗਏ, ਠੀਕ ਹੈ, ਜ਼ਿਆਦਾ ਖਾਸ ਕਰਕੇ ਉਹੀ ਮੁੱਛਾਂ ਮੁਨਾਉਣ ਲੱਗ ਗਏ, ਦਾੜ੍ਹੀ ਮੁਨਾਉਣ ਲੱਗ ਗਏ, ਠੀਕ ਹੈ, ਕੰਨਾਂ 'ਚ ਪਾਉਣ ਲੱਗ ਗਏ। ਚਲੋ ਜੀ, ਦੇਖੋ ਅਸੀਂ ਗਰੀਬ ਘਰਾਂ 'ਚ ਉੱਠੇ ਹਾਂ, ਹੈ ਨਾ, ਅਸੀਂ ਅਗਾਂਹ ਹੋਰ ਤਕੜਿਆਂ ਦੀਆਂ ਕਰੀ, ਕਿਉਂਕਿ ਅਸੀਂ ਗੁਰੂ ਦੇ ਸਿੱਖ ਹਾਂ, ਅਸਲੀ ਸਾਡੀਆਂ ਕੁਰਬਾਨੀਆਂ ਬਹੁਤ ਹੈ, ਠੀਕ ਹੈ। ਅਤੇ ਪਰ ਬਾਹਰ ਕੈਨੇਡਾ ਜਾ ਕੇ ਪੈਰ ਛੱਡੇ, ਅਮਰੀ ਅਮਰੀਕਾ, ਨਿਊਜ਼ੀਲੈਂਡ ਕਿਤੇ ਵੀ ਜਾਂਦੇ ਆ, ਹੈ ਨਾ, ਪੈਰ ਛੱਡ ਜਾਂਦੇ ਆ। ਸਾਡੇ ਖਾਸ ਕਰਕੇ ਜਿਹੜੇ ਮਜ਼੍ਹਬੀ ਆ, ਉਹ ਤਾਂ ਮੂੰਹ ਸਿਰ ਮੁਨਾ ਲੈਂਦੇ ਆ ਜੀ, ਠੀਕ ਹੈ, ਸਿਗਰਟਾਂ ਪੀਣ ਲੱਗ ਜਾਂਦੇ, ਬੀੜੀਆਂ ਪੀਣ ਲੱਗ ਜਾਂਦੇ, ਪਤਾ ਨਹੀਂ ਕੀ ਕੁਛ ਗੰਦ ਮੰਦ ਉੱਧਰ ਖਾਂਦੇ ਆ, ਹੈ ਨਾ। ਅਤੇ ਗੁਰਦੁਆਰਿਆਂ 'ਚ ਜਾਂਦੇ ਨੇ, ਮੈਂ ਵੀ ਦੋ ਵਾਰ ਜਾ ਕੇ ਆਈ ਹਾਂ, ਠੀਕ ਹੈ, ਗੁਰੂ ਘਰਾਂ 'ਚ ਉਹਨਾਂ ਨੇ ਜਾਣਾ ਨਹੀਂ, ਅਤੇ ਉਹ ਉੱਥੇ ਜਾ ਕੇ ਉਹ ਬਣ ਜਾਂਦੇ ਲਾਲੇ, ਠੀਕ ਹੈ। ਅਤੇ ਬਣਦੇ ਤਾਂ ਇੱਥੇ ਵੀ ਆ ਜਿਹੜੇ ਮਾੜੇ ਜਿਹੇ। ਹੁਣ ਆਹ ਗੁਰਿੰਦਰ ਹੈ, ਆਪਦੇ ਆਪ ਨੂੰ ਰੰਗਰੇਟਾ ਲਾਉਂਦਾ, ਇਹਨੇ ਵੀ ਸ੍ਰੀ ਸਾਹਿਬ ਵੀ ਉਤਾਰਤਾ, ਦਾੜ੍ਹੀ ਵੀ ਕਟਾਤੀ, ਮੈਨੂੰ ਲੱਗਦਾ ਹੌਲੀ ਹੌਲੀ ਟੋਪੀ ਵੀ ਲੈਣ ਲੱਗ ਜੂਗਾ, ਵਾਲ ਵੂਲ ਵੀ ਇਹਦੇ ਕੱਟੇ ਹੋਣਗੇ, ਵੈਸੇ ਤਾਂ ਵੈਸੇ ਹੀ ਪੱਗ ਬੰਨ੍ਹਣ ਲੱਗ ਗਿਆ ਕਿਉਂਕਿ ਇਹਦੇ ਪਤਾ ਲੱਗ ਰਿਹਾ, ਠੀਕ ਹੈ। ਅਤੇ ਚਲੋ ਜੀ, ਇਹ ਜੇ ਆਪਾਂ ਇਹਨਾਂ ਨੂੰ ਕਹਿ ਦਈਏ ਵੀ ਇਹਨਾਂ ਨੇ ਅੰਮ੍ਰਿਤ ਛਕ ਛੱਡਿਆ, ਨਾ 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 ਨਾ, ਅੰਮ੍ਰਿਤ ਨੇ ਇਹਨਾਂ ਨੂੰ ਛੱਡਿਆ, ਕਿਉਂਕਿ ਉਹ ਵੀ ਗੁਰੂ ਸਾਹਿਬ ਨੂੰ, ਗੁਰੂ ਗੋਬਿੰਦ ਸਿੰਘ ਜੀ ਨੂੰ ਇਹਨਾਂ 'ਤੇ ਪਤਾ ਵੀ ਇਹ ਅੰਮ੍ਰਿਤ ਦੇ ਯੋਗ ਨਹੀਂ ਗੇ, ਕਿਉਂਕਿ ਇਹ ਸ੍ਰੀ ਸਾਹਿਬ ਪਾ ਕੇ ਅਤੇ ਦੇਖੋ ਮਹਾਰਾਜ ਨੇ ਸਾਨੂੰ ਅੰਮ੍ਰਿਤ ਦੇ ਯੋਗ ਨਹੀਂ, ਯੋਗ ਇਹਨਾਂ ਨੂੰ ਨਹੀਂ ਬਣਾਇਆ, ਕਿਉਂਕਿ ਇਹ ਦੇਖੋ ਚੈਨਲਾਂ 'ਤੇ ਬੈਠ ਬੈਠ ਕੇ ਬਹੁਤ ਲੋਕ ਆ ਜਿਹੜੇ ਸ੍ਰੀ ਸਾਹਿਬ ਪਾਈ ਫਿਰਦੇ ਆ, ਪਰ ਉਹਨਾਂ 'ਚ ਅੰਮ੍ਰਿਤ ਦੀ ਕੋਈ ਗੱਲ ਨਹੀਂ, ਕਿਉਂਕਿ ਉਹਨਾਂ ਬੈਠੇ ਉੱਥੇ ਗਾਲਾਂ ਕੱਢਦੇ। ਗੁਰੂ ਸਾਹਿਬ ਨੇ ਜਿਹੜੀ ਸਾਨੂੰ ਪਰਮਾਤਮਾ ਨੇ ਜ਼ੁਬਾਨ ਲਾਈ, ਇਹ ਰੱਬ ਦਾ ਨਾਮ ਸਿਮਰਨ, ਹੈ ਨਾ, ਚੰਗਿਆਂ ਬੋਲ ਬੋਲਣ ਦੇ ਲਾਈ ਹੋਈ ਹੈ, ਨਾ ਕਿ ਇਹ ਸ੍ਰੀ ਸਾਹਿਬ ਪਾ ਕੇ ਹਰੇਕ ਨੂੰ ਭੈਣ ਦਾ ਫਲਾਨਾ, ਭੈਣ ਦਾ ਢਿਮਕੜਾ, ਹੈ ਨਾ, ਇਹ ਕੱਢਣ 'ਤੇ ਚੈਨਲਾਂ 'ਤੇ ਕੱਢਣ ਵਾਸਤੇ ਪਾਈ ਹੈ ਨਾ। ਅਤੇ ਵੀ ਜਿਹੜੀ ਜ਼ਬਾਨ ਨਾਲ ਤੁਸੀਂ ਰੱਬ ਦਾ ਨਾਂ ਲੈਣਾ, ਹੈ ਨਾ, ਸਿਮਰਨ ਕਰਨ, ਉਸੇ ਨਾਲ ਤੁਸੀਂ ਗਾਲਾਂ ਕੱਢਦੇ ਆ। ਅਤੇ ਇਸ ਕਰਕੇ ਵੀ ਮੈਂ ਕਹਿੰਦੀ ਵੀ ਜਿਹੜੇ ਇਹ ਮਜ਼੍ਹਬੀ ਅਸਲੀ, ਉਹ ਫਿਰ ਜਦੋਂ ਇਹੋ ਜਿਹਾ ਕੁਛ ਕਰਦੇ ਆ ਨਾ, ਉਹ ਮੂੰਹ ਸਿਰ ਮੁਨਾਉਂਦੇ ਆ, ਹੈ ਨਾ, ਅਤੇ ਉਹ ਕਰਦੇ ਆ, ਸਿਗਰਟਾਂ ਬੀੜੀਆਂ ਪੀਂਦੇ ਆ, ਨਸ਼ੇ ਕਰਦੇ, ਉਹ ਫਿਰ ਚੂੜੇ ਬਣ ਜਾਂਦੇ ਆ ਅਸਲੀ, ਕੋਈ ਵੀ ਆ, ਖਾਸ ਕਰਕੇ ਤਾਂ ਚੂੜੇ ਉਦੋਂ ਫਿਰ ਬਣਦੇ ਆ ਉਹ ਉਦੋਂ। ਦੇਖੋ ਗੁਰੂ ਦੇ ਸਿੱਖ ਵੀ ਸਾਡੇ ਬਹੁਤ ਮਜ਼੍ਹਬੀ ਸਿੱਖ ਹੈ, ਠੀਕ ਹੈ। ਹੁਣ ਸਾਡੇ 'ਤੇ ਲਾ ਲਓ, ਅਸੀਂ ਵੀ ਅੰਮ੍ਰਿਤਧਾਰੀ ਹਾਂ, ਸਾਡੇ ਤਾਂ ਹੁਣ ਬਾਬਾ ਸ਼ਹੀਦ ਹੈ, ਕਿਉਂਕਿ ਸਾਡੇ ਨਾ ਜੈਤੋ ਦੇ ਮੋਰਚੇ ਦੇ ਸਾਡੇ ਗਾਂਹ ਦਾਦੇ ਪੜਦਾਦੇ ਗਾਂਹ ਕੋਈ ਵੱਡ ਵਡੇਰੇ ਸੀਗੇ, ਉਹ ਜੈਤੋ ਦੇ ਮੋਰਚੇ 'ਚ ਉਹ ਹੋਏ ਆ ਸ਼ਹੀਦ, ਹੈ ਨਾ। ਅਤੇ ਸਾਡੇ ਹੁਣ ਸਰਦਾਰਨੀਆਂ 'ਤੇ ਦੋ ਵਾਰੀ ਅਟੈਕ ਹੋਇਆ, ਦੇਖੋ ਪਹਿਲਾਂ ਅਧਰੰਗ ਦਾ ਹੋਇਆ, ਉਹ ਚਲੋ ਥੋੜ੍ਹਾ ਜਿਹਾ ਹੋਇਆ ਨੋਰਮਲ ਜਿਹਾ, ਠੀਕ ਹੋ ਗਏ, ਹੈ ਨਾ। ਅਤੇ ਹੁਣ ਇਹਨਾਂ 'ਤੇ ਬਹੁਤ ਤਕੜਾ ਅਟੈਕ ਆਇਆ ਸੀ, ਪਰ ਇਹ ਸਾਡੇ ਬਾਬਾ ਦੀਪ ਸਿੰਘ ਨੂੰ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਬਾਬਾ ਦੀਪ ਸਿੰਘ ਨੂੰ ਧਿਆਈ ਚੱਲੋ, ਹੈ ਨਾ, ਗੁਰੂ ਗੋਬਿੰਦ ਸਿੰਘ ਜੀ ਨੂੰ ਧਿਆਓ ਇਹਨਾਂ ਨੇ ਸ਼ਹੀਦਾਂ ਨੂੰ। ਅਤੇ ਮੈਂ ਬਾਹਰ ਆਈ ਬੈਠੀ ਸਿਮਰਨ ਬਾਬਾ ਦੀਪ ਸਿੰਘ, ਸਾਡੇ ਬਾਬਾ ਸ਼ਹੀਦ, ਹੈ ਨਾ। ਜਦੋਂ ਇਹਨਾਂ ਦੀ ਐਂਜੀਓਗ੍ਰਾਫੀ ਕਰਨ ਗਏ, ਲੈ ਕੇ ਗਏ, ਇਹ ਕਹਿੰਦੇ ਮੈਨੂੰ ਥੋੜ੍ਹੀ ਸੁਰਤ ਹੈ ਅਤੇ ਕਹਿੰਦੇ ਮੈਂ ਸ਼ਹੀਦਾਂ ਨੂੰ ਧਿਆਈ ਹੈ। ਕਹਿੰਦੇ ਮੈਨੂੰ ਖੁਦ ਸਾਡੇ ਜਿਹੜੇ ਸ਼ਹੀਦ ਆ ਉਹਨਾਂ ਨੇ ਆ ਕੇ ਕਿਹਾ ਵੀ ਪੁੱਤਰ, ਇਹ ਤੇਰੇ 'ਤੇ ਕਸ਼ਟ ਤੇਰੇ ਸ਼ੁਰੂ ਤੋਂ ਕਰਮਾਂ 'ਚ ਲਿਖਿਆ ਹੋਇਆ ਸੀ ਅਤੇ ਆਇਆ ਬਹੁਤ ਤਕੜਾ ਸੀ, ਪਰ ਤੇਰੇ 'ਤੇ ਟਲ ਗਿਆ। ਟਲਿਆ ਕਿ ਵੀ ਤੁਸੀਂ ਦੋ ਦਿਨ ਤਾਂ ਅਟੈਕ ਦੇ ਵਿੱਚ ਤੁਰੇ ਫਿਰ, ਅਟੈਕ ਹੋਇਆ ਵਿਆ ਸੀ, ਤੁਰੇ ਫਿਰਦੇ ਰਹੇ। ਦੇਖੋ ਪਰਮਾਤਮਾ ਰੱਖਣ ਵਾਲਾ, ਹੈ ਨਾ। ਅਤੇ ਕਹਿੰਦੇ ਵੀ ਤੈਨੂੰ ਕੁਛ ਨਹੀਂ ਹੁੰਦਾ, ਤੂੰ ਠੀਕ ਹੋ ਜਾਏਗਾ, ਠੀਕ ਹੈ, ਅਤੇ ਆਪਦਾ ਧਿਆਨ ਰੱਖਣਾ ਬਸ। ਅਤੇ ਦੇਖੋ ਸ੍ਰੀ ਸਾਹਿਬ ਨਾ, ਇਹ ਸ੍ਰੀ ਸਾਹਿਬ ਨਹੀਂ ਸੀ ਦਿੰਦੇ ਗੇ, ਲਾਉਣ ਨਹੀਂ ਸੀ ਦਿੰਦੇ। ਅਤੇ ਉਹ ਕਹਿੰਦੇ ਵੀ ਸਾਡੇ ਡਾਕਟਰ ਸਾਹਿਬ ਨੇ ਕਿਹਾ ਵੀ ਸਾਡੇ ਨਾ ਗੰਦੇ ਮੰਦੇ ਬੱਚਿਆਂ ਦੇ ਹੱਥ ਲੱਗਦੇ ਕਈ ਵਾਰ, ਜਿਵੇਂ ਹੁਣ ਇੰਜੈਕਸ਼ਨ ਲਾਉਂਦੇ ਆ ਨਾ, ਖੂਨ ਵਗੈਰਾ ਕੁਛ ਵੀ ਮਾੜਾ ਮੋਟਾ ਕੁਛ ਲੱਗਦਾ ਬੱਚੇ ਕਈ ਵਾਰੀ, ਹੈ ਨਾ। ਹੁਣ ਤਾਂ ਵੈਸੇ ਹੱਥ ਸਾਫ਼ ਕਰਕੇ ਉਹ ਕਹਿੰਦੇ ਮਰੀਜ਼ ਨੂੰ, ਪੇਸ਼ੈਂਟ ਨੂੰ ਫਿਰ ਲਾਉਂਦੇ ਆ, ਪਰ ਫਿਰ ਵੀ ਸਾਨੂੰ ਇਹ ਚੀਜ਼ ਤੋਂ ਡਰ ਲੱਗਦਾ, ਹੈ ਨਾ, ਵੀ ਬੇਅਦਬੀ ਤੋਂ। ਦੋ ਤਿੰਨ ਦਿਨ ਤਾਂ ਇਹ ਆਪਦੇ ਉੱਪਰ ਹੀ ਸ੍ਰੀ ਸਾਹਿਬ ਰੱਖ ਕੇ ਪਏ ਰਹੇ, ਸੁੱਤੇ ਪਏ ਵੀ, ਕਿਉਂਕਿ ਇਹਦੇ ਇਹਨਾਂ ਦੇ ਨਾ ਉਹ ਇੱਕ ਹਾਰਟ ਦੀ ਸਪੋਰਟ ਵਾਸਤੇ ਇੱਕ ਮਸ਼ੀਨ ਪਾਈ ਹੋਈ ਸੀ, ਉਹਦੇ ਕਰਕੇ ਇਹਨਾਂ ਨੂੰ ਸਿੱਧੇ ਰੱਖਿਆ ਹਫ਼ਤਾ। ਅਤੇ ਹਫ਼ਤਾ ਇਹਨਾਂ ਨੇ ਦਿੱਤਾ ਨਹੀਂ ਸ੍ਰੀ ਸਾਹਿਬ, ਐਂ ਉੱਤੇ ਰੱਖ ਕੇ ਪਏ ਰਹੇ। ਫਿਰ ਮੈਂ ਇੱਕ ਦਿਨ ਹੌਲੀ ਇੱਕ ਦਿਨ ਲੈ ਗਈ, ਹੈ ਨਾ। ਅਤੇ ਚਲੋ ਜੀ, ਉਹ ਕਹਿੰਦੇ, ਇਹ ਕਹਿੰਦੇ ਮੈਨੂੰ ਉਹਨਾਂ ਨੇ ਉਦੋਂ ਵੀ ਵੀ ਸ਼ਹੀਦ ਨੇ ਕਿਹਾ ਕਿ ਸਾਡੇ ਬਾਬਾ ਜੀ ਜਿਹੜੇ ਸ਼ਹੀਦ ਹੈ ਜਾਂ ਹਾਂ ਵੀ ਕੋਈ ਗੱਲ ਨਹੀਂ, ਤੂੰ ਕੋਈ ਨਾ ਤੈਨੂੰ ਅੰਮ੍ਰਿਤ ਨਹੀਂ ਛੱਡਿਆ, ਨਾ ਤੂੰ ਅੰਮ੍ਰਿਤ ਨਹੀਂ ਛੱਡਿਆ, ਤੂੰ ਇਹ ਚੀਜ਼ ਦੇ ਕਾਬਲ ਆ ਤੁਸੀਂ, ਅਤੇ ਕੋਈ ਗੱਲ ਨਹੀਂ, ਤੁਹਾਡਾ ਕੋਈ ਗਲਤੀ ਨਹੀਂ, ਤੁਸੀਂ ਜਦੋਂ ਸੈੱਟ ਹੋ ਗਏ ਅਤੇ ਤੁਸੀਂ ਨਾ ਆਪਦਾ ਅਰਦਾਸ ਕਰਕੇ ਪਾ ਲਿਓ। ਇਹਨਾਂ ਨੂੰ ਇਹ ਕਹਿੰਦੇ ਮੈਨੂੰ ਹੌਸਲਾ ਹੋ ਗਿਆ ਉੱਥੇ ਬਸ। ਅਤੇ ਦੇਖੋ ਸ਼ਹੀਦਾਂ ਸਿੰਘ ਸਿੰਘਾਂ ਦੀ ਇੰਨਾ, ਅਤੇ ਸਾਡੇ ਹੋਣ ਵਾਲੀ ਪੀੜ੍ਹੀ ਆ, ਇਹ ਮੂੰਹ ਸਿਰ ਰਗੜ ਕੇ ਮਨਾਉਂਦੇ ਆ, ਭੁਗਤਣਗੇ। ਉਹਨਾਂ ਨੇ ਆਪ ਹੀ ਖੁਦ ਕਹਿ ਤਾ ਵੀ ਭੁਗਤਣਗੇ ਇਹ, ਹੌਲੀ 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 ਕਿਵੇਂ ਨਾ ਕਿਵੇਂ ਭੁਗਤਣਗੇ। ਕਿਸੇ ਵੀ ਇਹੋ ਜਿਹੇ ਇਹਨੇ ਕਿਸੇ ਜੰਜਾਲ ਦੇ ਵਿੱਚ ਫਸ ਗਏ ਜਾਂ ਕੋਈ ਇਹੋ ਜਿਹਾ ਇਹਨਾਂ ਨੇ ਇਹਨਾਂ ਨੂੰ ਕੋਈ ਰੋਗ ਆ ਜਾਂ ਕੁਛ ਵੀ, ਇਹ ਨਹੀਂ ਸੈੱਟ ਹੁੰਦੇ ਕਹਿੰਦੇ ਜਿਹੜੇ ਇਹੋ ਜਿਹਾ ਕੁਛ ਕਰਦੇ ਆ, ਠੀਕ ਹੈ। ਕੋਈ ਵੀ ਆ, ਚਾਹੇ ਜਿਨ੍ਹਾਂ ਦਾ ਸ਼ਹੀਦ ਸਿੰਘ ਹੈ, ਚਾਹੇ ਕੋਈ ਵੀ ਆ ਨਾ। ਅਤੇ ਦੇਖੋ ਨਾਲੇ ਖਾਸ ਕਰਕੇ ਜਿਨ੍ਹਾਂ ਦੀਆਂ ਐਡੀਆਂ ਕੁਰਬਾਨੀਆਂ, ਜਿਨ੍ਹਾਂ ਦੇ ਸਿੰਘ ਸ਼ਹੀਦ ਆ, ਹੈ ਨਾ, ਦਾਦੇ ਪੜਦਾਦੇ ਗਾਂਹ ਨੱਕੜ ਦਾਦੇ ਆ, ਪਤਾ ਨਹੀਂ ਕੁਛ ਐਂ ਜਿਹੇ ਆ, ਹੈ ਨਾ। ਅਤੇ ਉਹਨਾਂ ਨੂੰ ਉਹ ਤਾਂ ਗੁਰਸਿੱਖ ਚਾਹੀਦੇ ਪੂਰੇ ਗੰਦਮੰਦ, ਉਹਨਾਂ ਨੂੰ ਬੀੜੀਆਂ ਸਿਗਰਟਾਂ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਨਾਲੇ ਕਿ ਮੈਂ ਕਿਹਾ ਵੀ ਸੀ ਘਰ ਦੇ ਵਿੱਚ ਸਾਡੇ ਪਿੱਛੇ ਗਾਲਬ ਮੇਰੇ ਨਾ ਹਸਬੈਂਡ, ਮੇਰੇ ਦੇਵਰ ਹੈ ਜਾਣੀ, ਅਤੇ ਉਹਨਾਂ ਦੀ ਡੈਥ ਹੋ ਗਈ। ਉਹਨਾਂ ਨੂੰ ਮੈਂ ਕਿਹਾ ਸੀ, ਮੈਂ ਕਿਹਾ ਵੀ ਆਪਣੇ ਸਿੰਘ ਸ਼ਹੀਦ ਆ, ਤੁਸੀਂ ਆ ਛੱਡੋ ਸ਼ਰਾਬਾਂ ਸ਼ਰੂਬਾਂ, ਹੈ ਨਾ।
ਧਿਆਨ ਨਹੀਂ ਦਿੰਦੇ, ਚਲੋ ਆਪੇ ਭੁਗਤਣਗੇ, ਆਪਾਂ ਨੂੰ ਕੀ। ਤੇ ਇਸ ਕਰਕੇ ਵੀ ਜਿਨ੍ਹਾਂ ਦੀ ਸਿੰਘ ਸ਼ਹੀਦ ਹੈ, ਜਾਂ ਆਪਣੇ, ਮੈਂ ਖਾਸ ਕਰਕੇ ਮਜ਼੍ਹਬੀ ਸਿੱਖਾਂ ਨੂੰ ਕਹਿੰਦੀ ਵੀ ਕਿਉਂਕਿ ਆਪਣੀਆਂ ਬਹੁਤ ਵੱਡੀਆਂ ਕੁਰਬਾਨੀਆਂ ਹੈ, ਤੁਸੀਂ ਇਹਨਾਂ ਚੀਜ਼ਾਂ 'ਚੋਂ ਬਚੋ, ਤੁਸੀਂ ਗੁਰੂ ਵਾਲੇ ਬਣੋ। ਗੁਰੂ ਵਾਲੇ ਨਾ ਬਣੋ, ਤੁਸੀਂ ਕਮ ਸੇ ਕਮ ਕੇਸ ਤਾਂ ਰੱਖੋ ਨਾ, ਪੱਗ ਤਾਂ ਬੰਨੋ ਨਾ, ਸਿੱਖ ਤਾਂ ਦਿਸੋ ਨਾ। ਮਜ਼੍ਹਬੀ ਸਿੱਖ ਤਾਂ ਤੜਕੇ ਲਾਉਂਦੇ ਆ, ਪਰ ਮਜ਼੍ਹਬੀ ਸਿੱਖਾਂ ਨੇ ਤੁਹਾਡੀਆਂ ਕਰਤੂਤਾਂ ਹੈ ਨਹੀਂ ਗੀਆਂ। ਤੇ ਇਹਦੇ ਗੁਰਿੰਦਰ ਦੀਆਂ ਹੀ ਨਹੀਂ। ਹੁਣ ਮੈਂ ਨਹੀਂ ਇਹਨੂੰ ਰੰਗਰੇਟਾ ਕਹਿੰਦੀ ਜਮਾਂ ਵੀ, ਕਿਉਂਕਿ ਮੈਂ ਜਦੋਂ ਇਹਦੇ ਸ੍ਰੀ ਸਾਹਿਬ ਲਾਇਆ ਦੇਖਿਆ ਤੇ ਇਹਨੇ ਦਾੜਾ ਘਟਾਇਆ ਦੇਖਿਆ, ਠੀਕ ਹੈ, ਦਾੜਾ ਇਹਦਾ ਪ੍ਰਕਾਸ਼ ਸੀ, ਮੈਂ ਉਦੋਂ ਦੀ ਇਹਨੂੰ ਰੰਗਰੇਟਾ ਨਹੀਂ, ਮੈਂ ਸਿੱਧਾ ਗੁਰਿੰਦਰ ਕਹਿੰਦੀ ਹਾਂ, ਠੀਕ ਹੈ। ਫਾੜਾਂ ਡੱਡੀਆਂ ਮਾਰਦਾ, ਹਰ ਇੱਕ ਪ੍ਰਤੀ ਜੈਲਸੀ, ਜੱਟਾਂ ਪ੍ਰਤੀ ਜੈਲਸੀ, ਹੈ ਨਾ, ਹੋਰ ਪ੍ਰਤੀ ਜੈਲਸੀ। ਦੇਖੋ ਇਨਸਾਨ ਤਾਂ ਇਨਸਾਨ ਹੈ, ਉਹ ਤਾਂ ਜਿਹੜਾ ਕੁਛ ਕਰਦੇ ਕਰਦੇ। ਜਦੋਂ ਆਪਾਂ ਗੁਰੂ ਵਾਲੇ ਬਣੇ ਹੋਏ ਆ, ਆਪਾਂ ਕਿਸੇ ਨੂੰ ਧੀ ਭੈਣ ਨੂੰ ਗਲਤ ਬੋਲਾਂਗੇ, ਆਪਣੇ ਵਾਸਤੇ ਮਾੜੀ ਗੱਲ ਆ। ਘੁੰਮੀ ਕਰਨ ਚੱਲੀਏ, ਚੱਲੀਏ, ਚਲੋ। ਸਬਜ਼ੀ ਧਰੀ ਹੋਈ ਹੈ, ਸਬਜ਼ੀ ਬਣਾ ਕੇ ਚੱਲਦੀ ਪੁੱਤ, ਸਬਜ਼ੀ ਬਣ ਜਾਣੀ। ਚੰਗਾ, ਗਰਮੀ ਬਹੁਤ ਹੈ, ਸੱਤ ਵੱਜ ਗਏ ਜੀ, ਮੈਂ ਸਾਢੇ ਸੱਤ ਪੌਣੇ ਅੱਠ ਵਜੇ ਜਾਂਦੀ ਕਿਉਂ ਗਰਮੀ ਬਹੁਤ ਹੈ, ਗਰਮੀ ਹੈ ਜੇ। ਘੁੰਮੀ ਕਰਨ ਠਹਿਰ ਕੇ ਚੱਲਦੀ, ਚੱਲੀਏ ਘੁੰਮੀ ਕਰਨ, ਘੁੰਮੀ ਕਰਨ ਚੱਲੀਏ, ਠਹਿਰ ਕੇ ਚੱਲਦੀ। ਸਾਢੇ ਕੁ ਸੱਤ ਹਵਾ ਜੀ ਮਾੜੀ ਮੋਟੀ ਚੱਲ ਪੈਂਦੀ ਹੈ। ਚੰਗਾ, ਲਓ ਜੀ, ਹਵਾ ਬਹੁਤ ਸੋਹਣੀ ਚੱਲਦੀ, ਬਹੁਤ ਸੋਹਣਾ ਮੌਸਮ ਹੈ। ਰਾਤ ਦੇ ਵੱਜ ਕੇ ਨੌ, ਇੰਨੀ ਠੰਡੀ ਹਵਾ ਜਾਂ ਤਾਂ ਕਿਤੇ ਬਾਰਿਸ਼ ਹੋ ਗਈ। ਇੱਧਰ ਬੱਦਲ ਜੀ ਕਾਫੀ ਉੱਠੇ ਸੀਗੇ ਸ਼ਾਮ ਨੂੰ ਅੱਠ ਕੁ ਵਜੇ, ਸਾਢੇ ਅੱਠ ਕਾਫੀ ਸੀ, ਅੱਠ ਕੁ ਵਜੇ, ਸਾਢੇ ਕੁ ਸੱਤ ਸੀਗਾ, ਬੱਦਲ ਕਾਫੀ ਸੀ ਉੱਠਿਆ ਤੇ ਇੰਨੀ ਠੰਡੀ ਹਵਾ ਹੈ। ਅੱਜ ਤਾਂ ਜੀ ਐਂ ਕਰਦਾ ਬਾਹਰ ਭਿੱਜ ਗਏ। ਪਹਿਲਾਂ ਤਾਂ ਮੈਂ ਡੋਗੀ ਦੇਖਦੀ ਵਿਚਾਰੇ, ਉਹਨਾਂ ਨੂੰ ਮੈਂ ਕੱਚੀ ਲੱਸੀ ਪਾਉਂਦੀ, ਜੇ ਤਾਂ ਹੋਈ ਤਾਂ ਪਾ ਦੂੰਗੀ, ਨਹੀਂ ਉਹ ਟਿਕੇ ਪਏ ਹੋਣੇ ਹਵਾ 'ਚ। ਉਹ ਤਾਂ ਵੀ ਇਹਨਾਂ ਨੇ ਰੋਟੀਆਂ ਪਕਾਈਆਂ ਸਾਹਮਣੇ ਅੱਗੇ ਕਾਫੀ ਪਾਈਆਂ ਵਾ, ਦੇਖਦੀ ਹਾਂ। ਸੁੱਤੇ ਪਏ ਆ। ਆ ਗਿਆ ਟਿੱਡੂ, ਆ ਗਿਆ ਟਿੱਡੂ, ਆ ਜਾ। ਕਾਹਦੇ ਮੈਂ ਦੇਖਦੀ ਸੀ ਇਹਨਾਂ ਨੂੰ, ਮੈਂ ਕਹਿੰਦਾ ਇਹਨਾਂ ਨੂੰ ਲੱਸੀ ਪਾਉਣੀ ਆ। ਹੂੰ ਲੈ ਵੀ ਆ ਗਏ, ਉਹਨਾਂ ਨੂੰ ਲੱਸੀ ਬਣਾ ਕੇ ਪਾਉਣੀ ਆ। ਦੁੱਧ ਵੀ ਹੁੰਦਾ, ਲੱਸੀ ਦਾ ਪਾਣੀ ਅੱਧਾ ਕੁ ਪਾਣੀ ਅੱਧਾ ਦੁੱਧ। ਉਹ ਖਿਲਾਫ ਆ, ਰੋਟੀ ਨਹੀਂ ਖਾਂਦੇ ਇਹੋ ਜਿਹੇ ਇਹਨਾਂ ਚੀਜ਼ਾਂ ਤੇ ਗਿੱਝ ਕੇ ਦੁੱਧ ਦੁੱਧ ਦੇ।
ਹੁਣ ਦੋ ਜਾਮਨਾਂ ਪਈਆਂ ਸੀ, ਹਨੇਰੀ ਨਾ ਡਿੱਗੀ ਹੋ। ਚਲੋ ਜੀ, ਮੈਂ ਬਣਾਉਂਦੀ ਲੱਸੀ। ਲੂਣ ਪਾਉਂਦੇ ਹੁੰਦੇ ਕਿਉਂਕਿ ਨਾ ਕਹਿੰਦੇ ਲੂਣ ਤੇ ਮਿਰਚ ਨਾਲ ਕੁੱਤੇ ਨੂੰ ਹਲਕਾ ਨਹੀਂ ਹੁੰਦਾ। ਲਓ ਜੀ, ਦੋ ਕਿਲੋ ਦਾ ਜਾ ਕੇ ਪੌਣੇ ਦੋ ਕਿਲੋ ਦੁੱਧ ਹੋ ਗਿਆ।
ਹਾਂ, ਐਂ ਤਾਂ ਕਦੇ ਕਦੇ।
ਹਾਂ, ਆ ਦੇਖੀ, ਆ ਜਾ, ਪੀ ਲੈ।
ਬਾਰਾਂ ਵਜੇ, ਉਹ ਪੰਜ ਵਜੇ।
ਪੀ ਲਿਆ। ਉਹ ਡਰਦੀ ਹੈ ਇਹਨਾਂ ਤੋਂ ਵਿਚਾਰੀ। ਜੀ ਮੈਂ ਡੋਗੀਆਂ ਨੂੰ ਬਾਹਰ ਦਾ ਦੁੱਧ ਪਿਆਈ ਨਾ। ਸੋਹਣਾ ਮੌਸਮ, ਹਵਾ ਦੇਖੋ ਤੇ ਅੱਧੀ ਹੋਣੀ ਇੰਨੀ ਚੱਲੀ ਜਾਂਦੀ, ਪਰ ਮੈਨੂੰ ਲੱਗਦਾ ਪੂਰਾ ਲੱਗ ਚੱਲਦਾ ਐਂ ਜੇ ਲੱਗ ਰਿਹਾ। ਤੇ ਬਾਕੀ ਦੇਖੋ ਬਾਰਿਸ਼ ਵਾਲੀ ਆ, ਹਨੇਰੀ ਆ ਕਿ ਆ ਦੇਖ ਕਿੰਨੀ ਸੋਹਣੀ ਚੱਲਦੀ ਕਿ ਹਨੇਰੀ ਆ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ।